ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਅੱਜ ਆਪਾਂ ਦਿਖਾਵਾਂਗੇ ਦੋ ਨਗ ਹਨਾ।
ਦੋ ਨਗ ਦਿਖਾਵਾਂਗੇ।
ਪਹਿਲਾ ਨੰਬਰ ਜਿਹੜੀ ਜਰਸੀ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂਈ ਆ?
ਇਹ ਵੀਰੇ ਦੂਸਰਾ ਸੂਆ ਸੂਈ ਹੈ ਜੀ, ਅੱਜ ਦਸ ਗਿਆਰਾਂ ਵਜੇ ਦੀ ਸੂਈ ਹੈ ਜੀ, ਜੇਰ ਪਈ ਨੂੰ ਹੋ ਗਏ ਵੀਹ ਪੱਚੀ ਮਿੰਟ।
ਜੇਰੇ ਦੀ ਪ੍ਰੋਪਰ ਡਨ ਆ ਪਈ ਆ ਹਨਾ।
ਹਾਂ, ਬੱਚਾ ਫੀਮੇਲ ਦਿੱਤਾ ਜੀ, ਬਹੁਤ ਚੰਗਾ ਜੀ।
ਬੱਚਾ ਇਹਨੇ ਦਿੱਤਾ ਫੀਮੇਲ ਕਾਫ। ਸੋ ਜਰਸੀ ਬੱਚੀ ਆ ਪਿੱਛੇ ਬਹੁਤ ਪਿਆਰੀ, ਤੇ ਮੂੰਹ ਮੱਥਾ ਦੇਖੋ ਕਿਆ ਬਾਤ ਆ, ਬਹੁਤ ਸੋਹਣਾ।
ਹਾਂ, ਬਹੁਤ ਚੰਗੇ ਸੀਮਨ ਦੀ ਹੈ ਜੀ ਇਹ, ਬੜ ਬੜ ਦੇ ਚੜਾਰ ਦੀ ਹੈ ਜੀ।
ਇਹ ਤਾਂ ਜਮਾ ਜਵਾਕਾਂ ਨੂੰ ਖੇਡ ਲਾ ਦੂ ਘਰੇ ਹਨਾ।
ਹਾਂ ਜੀ ਹਾਂ, ਬਹੁਤ ਚੰਗਾ ਰਿਜ਼ਲਟ ਦੋ ਸਾਲ ਦੇ ਵਿੱਚ ਵਿੱਚ ਰਿਜ਼ਲਟ ਦੇ ਦੂ ਜੀ ਬੱਚੇ।
ਠੀਕ ਹੈ, ਕਿੰਨਾ ਕੁ ਦੁੱਧ ਦੱਸਿਆ ਪਹਿਲੇ ਸੂਏ ਦਾ?
ਦੁੱਧ ਵੀਰੇ ਵੀਹ ਕਿਲੋ ਦੇ ਲਗਭਗ ਦਿੱਤਾ ਹੋਇਆ,
ਐਤਕੀ ਆਪਾਂ ਅੰਦਾਜ਼ਾ ਲਾਈਏ ਕਿੰਨਾ ਕੁ ਪਾ ਦੂ?
ਵੀਹ ਕਿਲੋ ਮੰਨ ਲਏ ਬੰਦਾ ਵੀਰੇ।
ਚੋਣ ਚਵਾ ਦੀ ਇੱਕ ਨੰਬਰ।
ਚੋਣ ਚਵਾ ਦੀ ਇੱਕ ਨੰਬਰ,
ਸੋ ਵੀਰੋ ਧਾਰਾ ਵਗੈਰਾ ਦੇਖੋ ਸਾਫ ਸੁਥਰੀਆਂ, ਪੂਰਾ ਮੋਟਾ ਮੋਟਾ ਚੋਣ ਆ ਜਾਵਾ,
ਚਵਾਈ ਦਾ ਬਹੁਤ ਸਵਾਦ ਵਾਲੀ ਹੈ ਵੀਰੇ, ਸੌ ਦੀ ਸੌ।
ਤੇ ਮਗਰ ਰਸਨਾ ਚ ਮਾਰਦੀ ਵੀਰ ਧਾਰਾ। ਸੋ ਚੋਣ ਬਿਲਕੁਲ ਇੱਕ ਨੰਬਰ ਆ,
ਮੁੱਠੀ ਵਾਲਾ ਥਣ ਲੱਗਿਆ,
ਤੇ ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ। ਸੋ ਚੋਣ ਵਗੈਰਾ ਦੇਖੋ, ਕੋਈ ਇਹਨਾਂ ਦੇ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਹਨਾ।
ਮੈਂ ਕਿਹਾ ਬੇਫਿਕਰ ਹੋ ਜੇ ਯਾਰ ਬੰਦਾ, ਬੜੇ ਆਰਾਮਦਾਰੀ ਦੇ ਨਾਲ ਵੀਰੇ।
ਤੇ ਵੀਹ ਕਿਲੋ ਮੰਨ ਕੇ ਲੈ ਲੈ ਬੰਦਾ ਐਤਕੀ। ਤੇ ਬਾਕੀ ਬੱਚਾ ਬਹੁਤ ਪਿਆਰਾ ਅਣਮੁੱਲਾ ਹਨਾ,
ਹਾਂ, ਬੱਚਾ ਸਾਲ ਦੇ ਵਿੱਚ ਵਿੱਚ ਹੀ ਰਿਜ਼ਲਟ ਦੇ ਦੇਣਾ, ਇੰਨਾ ਚੰਗਾ ਹੈਗਾ।
ਬੱਚੀ ਆ। ਤੇ ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਫੋਨ ਤੇ ਕਰਾਂਗੇ, ਹੋਊਗਾ ਬਾਜੀ ਘੁਮਾਈ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਸੋਹਣਾ ਸਾਫ ਸੁਥਰਾ, ਤੇ ਰਾਜੀ ਸਮੀ ਪਲੀ ਵੀ ਪੂਰੀ ਸ਼ਾਈਨਿੰਗ ਵਾਲੀ। ਸੋ
ਲੇਵਾ ਬਹੁਤ ਵੀਰੇ ਮੰਨ ਕੇ ਫਿੱਟ ਲੱਗਿਆਗਾ।
ਸੋ ਲੇਵਾ ਦੇਖੋ ਪੂਰਾ ਫਿਟਿੰਗ ਵਾਲਾ, ਅੱਗੇ ਪਿੱਛੇ ਦਾ ਹਵਾਨਾ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਵਿੱਥੀ ਤੇ। ਤੇ ਬਾਕੀ ਮੂੰਹ ਮੱਥਾ ਦੇਖੋ ਇਹਦਾ, ਫੇਸ ਕੁਆਲਿਟੀ ਵਗੈਰਾ, ਜਿਹਨੂੰ ਕਹਿੰਦੇ ਕੌਲੀ 'ਚ ਪਾਣੀ ਪੀਣ ਵਾਲੀ ਦੋ ਸੌ ਗ੍ਰਾਮ ਮੱਥੇ ਤੇ ਪਾਣੀ ਖੜਦਾ ਉਹ ਬਹਿੜਾ, ਨਿੱਕਾ ਨਿੱਕਾ ਕੰਨ ਆ, ਫੁੱਲ ਬਰੀਡ ਦੇ ਵਿੱਚ ਆ, ਆਪ ਪਿਓਰ ਜਰਸੀ ਅਸਲ। ਤੇ ਅੱਗੇ ਬੱਚਾ ਵੀ ਇਹਦੇ ਪਿੱਛੇ ਜਿਹੜੀ ਬੱਚੀ ਆ ਫੀਮੇਲ ਕਾ, ਪੂਰੀ ਪਿਓਰ ਜਰਸੀ ਦੀ ਬੱਚੀ ਆ, ਜੇਰ ਜਮਾ ਡਾਨਾ ਟੋਟਲ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਪਸਮਾ ਦੇਖੋ ਬਹੁਤ ਸੋਹਣਾ ਕੱਢਿਆ, ਜੇਰ ਆ ਪਈ ਆ, ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ, ਜਰਸੀ ਬੱਚੀ ਆ ਪਿੱਛੇ। ਤੇ ਦੂਜੇ ਨੰਬਰ ਜਿਹੜੀ ਆਪਾਂ ਦੇਖੀਏ ਨੇ ਐਚ ਐਫ ਦੀ ਬੈੜ, ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ ਵੀਰੇ, ਇਹ ਵੀਰੇ ਦੂਸਰਾ ਸੂਆ ਸੂਈ ਹੈ ਜੀ, ਇਹਨੂੰ ਹਫਤਾ ਹੋ ਗਿਆ ਵੀਰੇ ਸੂਈ ਨੂੰ।
ਬੱਚਾ ਆ ਗਿਆ ਮੇਲ ਕਾਫ ਹਨਾ।
ਬੱਚਾ ਮੇਲ ਆ ਜੀ ਇਹਦੇ ਪਿੱਛੇ।
ਦੁੱਧ ਕਿੰਨਾ ਕੁ ਹਾਜ਼ਰਾ?
ਦੁੱਧ ਵੀਹ ਕਿਲੋ ਹੁਣ ਤਿਆਰ ਹੋਊ ਜੀ ਇਹਦੇ ਸਾਥ।
ਚਵਾ ਦਾਂਗੇ ਦੋ ਟਾਈਮ।
ਹਾਂ ਜੀ,
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਫੋਨ ਤੇ ਕਰਾਂਗੇ, ਹੋਊਗਾ ਬਾਜਵੀ ਵੀਰੇ। ਤੇ ਕੱਦ ਵਾਲੀ ਆ ਮੰਨ ਕੇ ਚੱਲੋ ਐਚ ਐਫ, ਇਹ ਕੋਈ ਛੋਟੀ ਨਾ ਮੰਨ ਲਓ,
ਸੋ ਪੂਰਾ ਕੱਦ ਕਾਠ ਆ, ਜਿੰਦ ਜਾਨ ਦੇਖੋ ਬੈੜ ਦੀ, ਵੀਹ ਲੀਟਰ ਦੁੱਧ ਜਮਾ ਮਿਣ ਕੇ ਦੇਵਾਂਗੇ ਆਪਾਂ।
ਬਿਲਕੁਲ ਜਮਾ ਵੀਰੇ।
ਤੇ ਹਫਤਾ ਹੋ ਗਿਆ ਸੂ। ਸੋ ਵੀਰੋ ਬੱਚਾ ਚਾਹੁੰਦਾ ਦੇਖੋ ਥੱਲੇ ਕਿਆ ਬਾਤ ਆ, ਸਾਫ ਸੁਥਰਾ। ਹੁਣ ਆਪਾਂ ਧਾਰਾ ਮਾਰ ਕੇ ਤੇ ਦਿਖਾਉਣੇ ਪਏ ਆ। ਸੋ ਵੀਰੋ ਧਾਰਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ ਮੋਟਾ ਚੋਣਾ ਜਮਾ। ਸੋ ਦੇਖੋ ਧਾਰਾ ਧੂਰਾ ਦੀ ਪੂਰੀ ਇੱਕ ਨੰਬਰ ਸਾਫ ਸੁਥਰੀ ਹੈ ਹਨਾ।
ਹਾਂਜੀ ਬਿਲਕੁਲ ਜਮਾ ਵੀਰੇ,
ਤੇ ਚਵਾਈ ਨਰਮਾ ਵੀਰੇ ਜਮਾ, ਠੀਕ ਆ। ਸੋ ਦੇਖੋ ਪੂਰਾ ਮੋਟਾ ਮੋਟਾ ਚੋਣ, ਕੋਈ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ।
ਸੌ ਦੀ ਸੌ ਨਿਕਲੂ ਜਵਾਈ ਦੀ ਵੀਰੇ,
ਤੇ ਵੀਹ ਲੀਟਰ ਦੁੱਧ ਬਣਾ ਕੇ ਦੇ ਦਾਂਗੇ ਜਮਾ ਵਾ।
ਬਿਲਕੁਲ ਵੀਰੇ ਕੰਡੇ ਵਾਲਾ
ਅੰਦਾਜ਼ਾ ਕਿੰਨਾ ਕੁ ਪਾ ਦੂਗੀ ਹੋਰ?
ਵੀਰੇ। ਵੀਹ ਤੇਈ ਚੌਵੀ ਕਿਲੋ ਦੁੱਧ ਦੇ ਦੂ, ਥਣ ਦੇਖ ਕੈਸਾ ਮਾਰਿਆ, ਨਿਰੇ ਦੁੱਧ ਵਾਲਾ ਹੀ ਆ।
ਤੇ ਐ ਪੂਰਾ ਪਸਮਿਆ ਹੀ ਜਮਾ ਹੁਣ ਹਨਾ।
ਹਾਂ, ਐਨ ਕਿੱਲੀ ਵਾਂਗੂ ਘੱਟ ਤੇ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਬਾਜਬ ਹੂਕ ਕਰਾਂਗੇ ਫੋਨ ਤੇ, ਇਹਨੂੰ ਚੋਈ ਲਈ।
ਤੋਰੀ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਤੇ ਬੈਠ ਦੇ ਅੱਖਰ ਉੱਖਰ ਬਹੁਤ ਜ਼ਿਆਦਾ ਚੰਗੇ ਆ, ਰੇਟ ਬਿਲਕੁਲ ਵਾਜਬ ਹੋਊਗਾ, ਜਿੰਦ ਜਾਨ ਪੂਰੀ ਸਮੀ ਪਲੀ ਵੀ। ਤੇ ਲੇਵਾ ਦੇਖੋ ਅੱਗੇ ਪਿੱਛੇ ਦਾ ਸਾਫ ਸੁਥਰਾ ਲੇਵਾ।
ਲੈ ਜਾ ਲੈ ਜਾ, ਇੱਧਰ ਲੰਬੀ ਲੈ। ਹਾਈਟ ਹੂਈਟ ਬਹੁਤ ਆ ਢਿੱਲੋਂ, ਪੱਚੀ ਕਿਲੋ ਦੁੱਧ ਵੀ ਲੈ ਸਕਦਾ ਬੰਦਾ ਜਿਹੜਾ ਇਹਨੂੰ ਲੈਣਾ ਹੁੰਦਾ ਨੇ।
ਮੰਨ ਕੇ ਚੱਲੇ ਗਰਮੀ ਹਿਸਾਬ ਨਾਲ ਤੇਈ ਚੌਵੀ ਦਾ ਵੱਟ ਤੇ ਪਿਆ ਜਾਓ।
ਹਾਂ ਹਾਂ ਹਾਂ।
ਰੇਟ ਵਾਜਬ, ਬੱਚਾ ਮੇਲ ਕਾਫ ਆ, ਸੂਈ ਸਵਾਈ। ਸੋ ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ ਵੀਰ ਦਾ ਨੰਬਰ। ਸੋ ਇੱਕ ਦਿਖਾ ਦਈਏ ਆਪਾਂ ਜਰਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।